ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਧੰਨ ਧੰਨ ਬੇਬੇ ਨਾਨਕੀ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵੱਡੇ ਭੈਣ ਜੀ, ਜੋ ਕਿ ਸਤਿਗੁਰਾਂ ਤੋਂ ਉਮਰ ਦੇ ਵਿੱਚ ਪੰਜ ਸਾਲ ਵੱਡੇ ਸਨ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਭਾਈਆ ਜੈ ਰਾਮ ਜੀ ਦੇ ਨਾਲ ਪ੍ਰਣਾਏ ਗਏ, ਵਿਆਹੇ ਗਏ। ਬੇਬੇ ਨਾਨਕੀ ਜੀ ਦਾ ਸਦਕਾ ਹੀ ਦੀਨ ਦੁਨੀਆ ਦੇ ਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੁਲਤਾਨਪੁਰ ਲੋਧੀ ਵਿਖੇ ਆਏ। ਅੱਜ ਧੰਨ ਧੰਨ ਬੇਬੇ ਨਾਨਕੀ ਜੀ ਦਾ ਜਨਮ ਦਿਹਾੜਾ ਬੜੀ ਉਤਸ਼ਾਹ ਸ਼ਰਧਾ ਪੂਰਵਕ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੇਬੇ ਨਾਨਕੀ ਜੀ ਚੈਰੀਟੇਬਲ ਟਰਸਟ, ਗੁਰਦੁਆਰਾ ਬੇਬੇ ਨਾਨਕੀ ਜੀ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਦੀ ਧਰਾ ਤੇ ਮਨਾਇਆ ਜਾ ਰਿਹਾ ਹੈ। ਇਸ ਸਮੇਂ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਛਤਰ ਛਾਇਆ ਹੇਠ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਸੋ ਇਸ ਸਮੇਂ ਨਗਰ ਕੀਰਤਨ ਆਪਣੀ ਮੰਜ਼ਿਲੇ ਮਕਸੂਦ ਦੇ ਵੱਲ ਵਧ ਰਿਹਾ ਹੈ। ਠਾਠਾਂ ਮਾਰਦਾ ਹੋਇਆ ਸੰਗਤਾਂ ਦਾ ਇਕੱਠ ਹੈ ਔਰ ਸੰਗਤਾਂ ਆਪ ਮੁਹਾਰੇ ਸੇਵਾ ਕਰਨ ਵਾਸਤੇ ਪਹੁੰਚੀਆਂ ਹਨ ਔਰ ਜਿਨ੍ਹਾਂ ਰਾਹਾਂ ਤੋਂ ਸੰਗਤਾਂ ਆਈਆਂ ਨੇ, ਅਸੀਂ ਉਹਨਾਂ ਰਾਹਾਂ ਤੋਂ ਕੁਰਬਾਨ ਜਾਂਦੇ ਹਾਂ। ਸੋ ਸਾਨੂੰ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸੇਵਾ ਕਰਨ ਦਾ ਮੌਕਾ ਚੈਰੀਟੇਬਲ ਟਰਸਟ ਅਤੇ ਗੁਰਦੁਆਰਾ ਬੇਬੇ ਨਾਨਕੀ ਜੀ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ ਦਿੱਤਾ ਗਿਆ ਹੈ। ਸੋ ਅਸੀਂ ਬਹੁਤ ਆਭਾਰ ਵਿਅਕਤ ਕਰਦੇ ਹਾਂ। ਕੋਟਨ ਕੋਟ ਵਾਰ ਸ਼ੁਕਰ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਲੱਖ ਲੱਖ ਵਾਰੀ ਸਤਿਗੁਰਾਂ ਦਾ ਧੰਨਵਾਦ ਹੈ। ਸੰਗਤਾਂ ਨੂੰ ਸਤਿਗੁਰਾਂ ਨੇ ਇਹ ਖੁਸ਼ੀਆਂ ਭਰਿਆ ਅਵਸਰ ਬਖਸ਼ਿਸ਼ ਕੀਤਾ ਹੈ। ਇਸ ਸਮੇਂ ਦੀ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਵਿੱਤਰ ਦਿਹਾੜਾ ਹੈ।
ਹਾਂਜੀ।
ਕਿੱਥੋਂ ਆਏ ਹੋ ਤੇ ਨਗਰ ਕੀਰਤਨ ਦਾ ਹਿੱਸਾ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੜੇ ਦੂਰੋਂ ਆਏ ਆ, ਪਰ ਬੜੇ ਚਾਅ ਦੇ ਨਾਲ ਆਏ ਆ, ਬੜੀ ਖੁਸ਼ੀਆਂ ਦੇ ਨਾਲ ਆਏ ਆ, ਕਰਕੇ ਅਸੀਂ ਅੱਜ ਬੇਬੇ ਨਾਨਕੀ ਜੀ ਦਾ ਜਨਮ ਦਿਨ ਮਨਾ ਰਹੇ ਆ। ਇਹ ਸਮਾਗਮ ਐਡਾ ਵੱਡਾ ਉਪਕਾਰ ਆ ਬੀਬੀ ਬਲਵੰਤ ਕੌਰ ਜੀ, ਉਹ ਇੱਥੇ ਆਏ। ਬਸ ਉਹਨਾਂ ਨੇ ਕਿਹਾ, ਸਾਰੇ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰੇ ਤੇ ਮੱਥਾ ਟੇਕਿਆ। ਉਹ ਕਹਿੰਦੇ, ਬੇਬੇ ਨਾਨਕੀ ਜੀ ਦਾ ਗੁਰਦੁਆਰਾ ਕਿੱਥੇ ਆ, ਜਿਹਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਪਛਾਣਿਆ ਸੀ? ਉਹ ਕਹਿੰਦੇ ਵੀ ਉਹਨਾਂ ਦਾ ਤਾਂ ਕੋਈ ਗੁਰਦੁਆਰਾ ਨਹੀਂ। ਉਹਨਾਂ ਨੇ ਫਿਰ ਕੀਤਾ, ਉਹ ਬਾਬਾ ਕਰਤਾਰ ਸਿੰਘ ਜੀ ਨੂੰ ਮਿਲੇ। ਉਹਨਾਂ ਦੋਨਾਂ ਨੇ ਫਿਰ ਇਹ ਕਾਰਜ ਸ਼ੁਰੂ ਕੀਤਾ। ਇਹ ਸਿਰਫ ਬੀਬਾ ਬੀ- ਬੀਬੀ ਜੀ ਬਲਵੰਤ ਕੌਰ ਜੀ, ਬਾਬਾ ਕਰਤਾਰ ਸਿੰਘ ਕਰਕੇ ਆ ਸੰਗਤਾਂ ਸਾਰੀਆਂ ਆਈਆਂ। ਲੰਡਨ ਤੋਂ ਆਈਆਂ ਆ, ਅਹ ਕੈਨੇਡਾ ਤੋਂ ਆਈਆਂ ਆ, ਅਮਰੀਕਾ ਤੋਂ ਆਈਆਂ ਆ, ਜੋਧਪੁਰ ਤੋਂ ਆਈਆਂ ਆ, ਦਿੱਲੀ ਤੋਂ ਆਈਆਂ ਆ। ਤੁਸੀਂ ਜਿਹਨੂੰ ਵੀ ਪੁੱਛੋ, ਕੋਈ ਕਿਤੋਂ, ਕੋਈ ਕਿਤੋਂ, ਸੁਲਤਾਨਪੁਰ ਲੋਧੀ ਦੇ ਤਾਂ ਸੰਗਤਾਂ ਨੇ ਆਉਣਾ ਹੀ ਆਉਣਾ। ਪਰ ਜਦੋਂ ਵੀ ਤੁਹਾਡਾ ਚਾਂਸ ਮਿਲੇ, ਬਾਹਰ ਸੰਗਤਾਂ ਨੂੰ, ਇੰਡੀਆ ਦੀਆਂ ਸੰਗਤਾਂ ਨੂੰ, ਡੇਟ ਦੋ ਦੋ ਤਿੰਨ ਚਾਰ ਤਰੀਕ ਅਪ੍ਰੈਲ ਨੂੰ ਬੇਬੇ ਨਾਨਕੀ ਜੀ ਦਾ ਜਨਮ ਦਿਨ ਦਿਹਾੜਾ ਮਨਾਉਣ ਲਈ ਸੁਲਤਾਨਪੁਰ ਲੋਧੀ ਪਹੁੰਚਣਾ। ਸਾਰੀ ਸੰਗਤ ਨੂੰ, ਬੇਬੇ ਨਾਨਕੀ ਨੂੰ, ਗੁਰੂ ਨਾਨਕ ਦੇਵ ਜੀ ਨੂੰ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਿਆਲ ਸਿੰਘ, ਗੁਰਦੁਆਰਾ ਬੇਬੇ ਨਾਨਕੀ ਸ੍ਰੀ ਖਾਲਸਾ ਚੈਰੀਟੇਬਲ ਟਰਸਟ ਵੱਲੋਂ ਜੋ ਬੇਬੇ ਨਾਨਕੀ ਦਾ ਹੀ ਜਨਮ ਦਿਨ ਹਰ ਸਾਲ ਇੱਕ, ਦੋ, ਤਿੰਨ, ਚਾਰ ਅਪ੍ਰੈਲ ਨੂੰ ਮਨਾਉਂਦੇ ਆ, ਤੇ ਉਹਦੇ ਸੰਬੰਧ ਵਿੱਚ ਅੱਜ ਅ, ਨਗਰ ਕੀਰਤਨ ਸਾਰੇ ਸ਼ਹਿਰ ਦੀ ਯਾਤਰਾ ਕਰਦਾ ਹੋਇਆ ਅ, ਬੇਬੇ ਨਾਨਕੀ ਤੋਂ ਚੱਲਿਆ ਤੇ ਉਹਨੇ ਹੁਣ ਵਾਪਸ ਅ, ਆਪਣੇ ਰਾ- ਸ਼ਾਮ ਨੂੰ ਗੁਰਦੁਆਰਾ ਬੇਬੇ ਨਾਨਕੀ ਵਿਖੇ ਹੀ ਪਹੁੰਚਣਾ ਹੈ। ਇਸ ਲਈ ਸਮੂਹ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੋ ਨਹੀਂ ਵੀ ਆਏ ਉਹ ਅਗਲੇ ਸਾਲ ਆਉਣ ਦੀ ਜ਼ਰੂਰ ਕਿਰਪਾ ਕਰਨ। ਦੂਸਰਾ ਕੀ ਆ, ਰਾਤ ਨੂੰ ਕੀ ਅਹ ਕੀਰਤਨ ਦਰਬਾਰ ਹੈ ਜੀ ਤੇ ਕੱਲ੍ਹ ਨੂੰ ਧਾਰਮਿਕ ਦੀਵਾਨ ਸਜਣਾ ਹੈ। ਤੇ ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਨਹੀਂ ਪਹੁੰਚੇ ਆ, ਉਹ ਹੁਣ ਇ- ਇਸ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਵੋ, ਰਾਤ ਦਾ ਕੀਰਤਨ ਦਰਬਾਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦਾ ਜੋ ਨਗਰ ਵਿੱਚ ਨਗਰ ਕੀਰਤਨ ਵਿੱਚ ਸ਼ਾਮਲ ਹਨ, ਉਹਨਾਂ ਨੂੰ ਉਹਨਾਂ ਦਾ ਉਹਨਾਂ ਸਾਰਿਆਂ ਦਾ ਜ- ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅਸੀਂ ਸਾਰਿਆਂ ਨੇ ਜਿੰਨੇ ਧਾਰਮਿਕ ਸਮਾਜ ਸਮਾ ਇਹ ਸਮਾਗਮ ਹੈਗੇ ਆ, ਇਹ ਸਾਰੇ ਅਸੀਂ ਇਕੱਠਿਆਂ ਹੋ ਕੇ ਮਨਾਉਣੇ ਆ। ਕੋਈ ਆਪਾਂ ਕਿਸੇ ਨਾਲ ਭੇਦਭਾਵ ਨਹੀਂ ਕਰਨਾ। ਤੋ ਇਸ ਲਈ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਤਿਉਹਾਰ ਆਉਂਦੇ ਆ, ਅਸੀਂ ਸਾਰੇ ਉਹਨਾਂ ਵਿੱਚ ਸ਼ਾਮਲ ਹੋਈਏ ਤੇ ਸੰਗਤਾਂ ਇਕੱਠੀਆਂ ਹੋ ਕੇ ਮਨਾਉਣ, ਪ੍ਰੇਮ ਪਿਆਰ ਰੱਖਣ ਆਪਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਨਾ ਅੱਜ ਜਿਵੇਂ ਪੂਰਾ ਸੱਚਖੰਡ ਥੱਲੇ ਆ ਗਿਆ ਹੈ, ਗੁਰੂ ਸਾਹਿਬ ਬੇਬੇ ਨਾਨਕੀ ਜੀ ਦੇ ਇਸ ਨਗਰ ਕੀਰਤਨ ਨਾਲ ਹੋਵੇ, ਪੂਰਾ ਝੂਮ ਰਹੇ ਹੈਗੇ ਆ, ਪੂਰੀ ਸੰਗਤ ਦੇ ਨਾਲ ਮੌਜ ਮਸਤੀ, ਜਿੱਦਾਂ ਅੱਜ ਪੂਰਾ ਜਿਹੜਾ ਹੈ ਅਸੀਂ ਹਰ ਪਲ ਮਹਿਸੂਸ ਕਰ ਰਹੇ ਹਾਂ ਗੁਰੂ ਸਾਹਿਬ ਦੀ ਤੇ ਪ੍ਰੈਜ਼ੈਂਸ ਬੇਬੇ ਨਾਨਕੀ ਦੀ। ਤੇ ਬਹੁਤ ਮੌਜ ਹੈ, ਮਸਤੀ ਹੈ, ਹਰ ਸਮੇਂ ਅੰਦਰ ਬਸ ਲੱਗ ਰਿਹਾ ਕਿ ਨਾਲ ਹੀ ਹੈਗੇ ਉਹ। ਇਹ ਹਰ ਮੌਜ ਹੀ ਹੈ।
ਕਿਵੇਂ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਧੰਨ ਧੰਨ ਬੇਬੇ ਨਾਨਕੀ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਦਇਆ ਕੀਤੀ ਹੈ, ਤਰਸ ਕੀਤਾ ਹੈ ਆਪਣੇ ਸਾਰੇ ਉੱਪਰ ਹੀ, ਜੋ ਦੇਸ਼ਾਂ ਵਿਦੇਸ਼ਾਂ ਚੋਂ ਆ ਕੇ ਸੰਗਤਾਂ ਧੰਨ ਧੰਨ ਬੇਬੇ ਨਾਨਕੀ ਜੀਆਂ ਦੇ ਪ੍ਰਕਾਸ਼ ਪੁਰਬ ਮਨਾ ਰਹੀਆਂ ਨੇ। ਕੱਲ ਗੁਰਦੁਆਰਾ ਬੇਬੇ ਨਾਨਕੀ ਜੀ ਸਾਹਿਬ ਵਿਖੇ ਜੋ ਮਹਾਂਪੁਰਸ਼ ਬੀਬੀ ਬਲਵੰਤ ਕੌਰ ਜੀ ਇੰਗਲੈਂਡ ਵਾਲਿਆਂ ਨੇ, ਸੰਤ ਬਾਬਾ ਕਰਤਾਰ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਸਮੂਹ ਸੰਗਤ ਦੇ ਸਹਿਯੋਗ ਨਾਲ ਤਿਆਰ ਕੀਤਾ ਹੈ। ਕੱਲ ਗਰੀਬ ਲੋੜਵੰਦ ਬੱਚੇ ਬੱਚੀਆਂ ਦੇ ਪੰਦਰਾਂ ਦੇ ਆਨੰਦ ਕਾਰਜ ਹੋਏ ਨੇ ਤੇ ਅੱਜ ਮਹਾਨ ਨਗਰ ਕੀਰਤਨ ਹੈ ਤਿੰਨ ਤਰੀਕ ਨੂੰ, ਜੋ ਗੁਰਦੁਆਰਾ ਬੇਬੇ ਨਾਨਕੀ ਜੀ ਸਾਹਿਬ ਜੀਆਂ ਤੋਂ ਅੱਜ ਬਾਰਾਂ ਕੁ ਵਜੇ ਦੇ ਲਾਗੇ ਪ੍ਰਾਰੰਭ ਹੋਇਆ। ਹੁਣ ਮੇਨ ਬਾਜ਼ਾਰ ਜੋ ਸੁਲਤਾਨਪੁਰ ਲੋਧੀ ਦੇ ਹੁੰਦਾ ਹੋਇਆ ਇਸ ਵੇਲੇ ਮੱਲਾ ਸਿੱਖਾਂ ਵਿਖੇ ਪਹੁੰਚਿਆ ਹੈ। ਇਸ ਤੋਂ ਉਪਰੰਤ ਪੁਰਾਣੀ ਦਾਣਾ ਮੰਡੀ ਜੋ ਸੁਲਤਾਨਪੁਰ ਲੋਧੀ ਹੈ, ਉਸ ਤੋਂ ਹੁੰਦਾ ਹੋਇਆ, ਰੇਲਵੇ ਸਟੇਸ਼ਨ ਤੋਂ ਹੁੰਦਾ ਹੋਇਆ ਨਗਰ ਕੀਰਤਨ ਫਿਰ ਚੌਕ ਚੇਲਿਆਂ ਵਿਖੇ ਮੇਨ ਬਾਜ਼ਾਰ ਤੋਂ ਹੁੰਦਾ ਹੋਇਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਪਹੁੰਚੇਗਾ। ਉੱਥੇ ਸਤਿਗੁਰਾਂ ਦੇ ਦਰਸ਼ਨ ਕਰਦਾ ਹੋਇਆ ਹੀ ਵਾਪਸ ਨਗਰ ਕੀਰਤਨ ਗੁਰਦੁਆਰਾ ਆਪ ਸਾਹਿਬ ਜੀਆਂ ਦੇ ਮੋਹਰੇ ਦੀ ਹੁੰਦਾ ਹੋਇਆ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਵਿਖੇ ਸੰਪੂਰਨਤਾਈ ਹੋਏਗੀ। ਸਾਰੀਆਂ ਸੰਗਤਾਂ ਬੜੀਆਂ ਖੁਸ਼ ਨੇ, ਬੜੇ ਉਤਸ਼ਾਹ ਦੇ ਨਾਲ ਗੁਰਮੁਖੋ ਪਿਆਰਿਓ ਇਹ ਸਮਾਗਮਾਂ ਵਿੱਚ ਹਾਜ਼ਰੀਆਂ ਭਰਦੀਆਂ ਨੇ। ਸਤਿਗੁਰ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣ। ਮੀਡੀਆ ਵਾਲੇ ਵੀਰ ਵੀ ਜੋ ਪਰਸੋਂ ਰੋਜ਼ ਤੋਂ ਲੈ ਕੇ ਹੀ ਇਹ ਖਬਰ, ਇਹ ਸੁਨੇਹਾ ਧੰਨ ਧੰਨ ਬੇਬੇ ਨਾਨਕੀ ਦਾ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ, ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਵੀ ਸੰਗਤਾਂ ਨੂੰ ਜੀ। ਸੋ ਸਤਿਗੁਰ ਕਿਰਪਾ ਕਰਨ, ਮਿਹਰ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਆਪ ਜੀ ਦੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਬੇ ਨਾਨਕੀ ਦੇ ਪਵਿੱਤਰ ਸਥਾਨ ਗੁਰਦੁਆਰਾ ਬੀਬੀ ਨਾਨਕੀ ਤੋਂ ਬੀਬੀ ਬੇਬੇ ਨਾਨਕਾ ਬੀਬੇ ਨਾਨਕੀ ਦੇ ਪ੍ਰਕਾਸ਼ ਦਿਹਾੜੇ ਦੀ ਸਮਰਪਿਤ ਨਗਰ ਕੀਰਤਨ ਆਰੰਭ ਹੋਇਆ ਔਰ ਮੈਂ ਨਗਰ ਕੀਰਤਨ ਵਿੱਚ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਮੈਂ ਬੇਬੇ ਨਾਨਕੀ ਦੇ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਸੰਗਤ ਨੂੰ, ਸਮੁੱਚੀ ਪ੍ਰਬੰਧਕ ਕਮੇਟੀ ਨੂੰ ਤੇ ਇਲਾਕੇ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਆਪਣੇ ਵੱਲੋਂ ਔਰ ਇਸ ਹਲਕੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮੈਂਬਰ ਆ ਗੁਰਪ੍ਰੀਤ ਰੂਹੀ, ਉਹਨਾਂ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ, ਉਹਨਾਂ ਵੱਲੋਂ ਮੈਂ ਇੱਕ ਵਾਰੀ ਫੇਰ ਜਿੱਥੇ ਸੰਗਤ ਨੂੰ ਵਧਾਈ ਦਿੰਦਾ, ਉੱਥੇ ਪ੍ਰਬੰਧਕ ਕਮੇਟੀ ਨੂੰ ਔਰ ਸਮੁੱਚੀ ਪ੍ਰੈਸ ਵਾਲੇ, ਸਮੁੱਚੇ ਜੋ ਵੀ ਮੀਡੀਆ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਕਹਿਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।